ਹੈਲੋ ਜੀ, ਸਾਰੇ ਜਣੇ ਕਿਵੇਂ ਹੋ? ਠੀਕ ਹੀ ਹੋਵੋਗੇ। ਆਹ ਦੇਖੋ ਝੱਲੇ ਬਣੇ ਪਏ ਆ। ਆਹ ਦੇਖੋ ਕਿੰਨਾ ਟਾਈਫਾਇਡ ਨਿਕਲਿਆ ਪਿਆ ਗਲੇ ਦੇ ਉੱਤੇ। ਆਹ ਦੇਖੋ ਇੱਧਰ ਵੀ ਬੁਖਾਰ ਚੜ੍ਹਿਆ ਹੋਇਆ ਫੁੱਲ। ਅੱਜ ਜਾਣਾ ਸੀ ਅਸੀਂ ਕਿਰਨਾ ਦੇ ਘਰੇ, ਤਿਆਰੀ ਸੀਗੀ ਅੱਜ ਦੀ, ਤੇ 4 ਵੱਜ ਗਏ ਨੇ। ਉਹ ਵੀ ਬਾਹਰ ਤੁਰੀ ਫਿਰਦੀ ਆ, ਹਜੇ ਹੈ ਨਹੀਂ ਘਰੇ ਉਹ। ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਆਂਟੀ ਅਸੀਂ ਬਾਹਰ ਆ। ਗਈ ਤਾਂ ਸਵੇਰ ਦੀ, ਉਹਨੂੰ ਮੈਂ ਕਿਹਾ ਸੀ ਅੱਜ ਆਊਂਗੀ, ਪਰ ਉਹਨੇ ਫੋਨ ਨਹੀਂ ਚੱਕਿਆ। ਉਹਨੂੰ ਐਂ ਦੱਸਣਾ ਸੀ ਵੀ ਅਸੀਂ ਕੱਲ੍ਹ ਨੂੰ ਆਵਾਂਗੇ। ਕੱਲ੍ਹ ਨੂੰ ਜਾ ਰਹੇ ਅਸੀਂ ਕਿਰਨਾ ਦੇ ਘਰੇ। ਮੈਂ ਤੇ ਮੇਰਾ ਬ੍ਰਦਰ ਤੇ ਮੇਰੀ ਭਤੀਜੀ ਜਾਵਾਂਗੇ ਸ਼ਾਇਦ। ਤੇ ਬੁਖਾਰ ਚੜ੍ਹਿਆ ਬਹੁਤ, ਕੱਲ੍ਹ ਤੱਕ ਠੀਕ ਹੋ ਜੇ, ਕਿਉਂਕਿ ਉਹਨੂੰ ਮੈਂ ਦੀਵਾਲੀ ਦਾ ਗਿਫਟ ਵੀ ਨਹੀਂ ਕੋਈ ਦਿੱਤਾ ਸੀਗਾ, ਜਾ ਹੀ ਨਹੀਂ ਹੋਇਆ, ਫਿਰ ਵਰਿੰਦਾਵਨ ਚੱਲ ਗਈ ਉਦੋਂ ਬਾਅਦ। ਤੇ ਨਾਲੇ ਉਹਨੂੰ ਕੋਈ ਦੀਵਾਲੀ ਦਾ ਗਿਫਟ ਦੇ ਕੇ ਆਊਂਗੀ ਵਧੀਆ। ਸੂਟ ਨਹੀਂ ਆਪਾਂ ਦਿੰਦੇ ਹੁਣ, ਕਿਉਂਕਿ ਸੂਟ ਕਿਰਨਾ ਨੂੰ ਸੁੱਖ ਨਾਲ ਬਹੁਤ ਆਉਣ ਲੱਗ ਗਏ ਨੇ, ਤੇ ਕੋਈ ਵਧੀਆ ਜਿਹੀ ਗਿਫਟ ਦੇ ਕੇ ਆਵਾਂਗੇ ਉਹਨੂੰ, ਤੇ ਜਿਹੜੀ ਯਾਦ ਕਰਿਆ ਕਰੇ ਹਨਾ, ਨਾਲੇ ਵਰਤਿਆ ਕਰੇ। ਤੇ ਸੂਟ ਦਾ ਕੀ ਆ, ਪਾਏ ਤੋਂ ਪਾਟ ਜਾਂਦਾ ਗਾ ਸੂਟ ਤਾਂ। ਤੇ ਗਿਫਟ ਦੇ ਕੇ ਆਵਾਂਗੇ, ਸੰਭਾਲ ਕੇ ਰੱਖੂਗੀ ਉਹ। ਪੀ ਲੈ, ਪੀ ਲੈ, ਪੀ ਲੈ, ਨਖਰੇ ਕਰਦਾ ਦੇਖ ਦੁੱਧ। ਆਹ ਦੇਖੋ ਕੀ ਕਰਦਾ, ਢੱਕੀ ਜਾਂਦਾ ਭਾਂਡੇ 'ਚ। ਤੇ ਬੁਖਾਰ, ਕੋਈ ਜਣਾ ਮੈਨੂੰ ਟਾਈਫਾਇਡ ਦਾ ਹੱਲ ਦੱਸ ਦਿਓ ਵੀ ਟਾਈਫਾਇਡ ਕਿਵੇਂ ਠੀਕ ਹੋਊਗਾ। 6 ਮਹੀਨੇ ਬਾਅਦ ਮੈਨੂੰ ਹੋਣਾ ਹੀ ਹੋਣਾ ਹੁੰਦਾ ਟਾਈਫਾਇਡ, ਹਰ 6 ਮਹੀਨੇ ਬਾਅਦ ਟਾਈਫਾਇਡ ਹੋ ਜਾਂਦਾ ਮੈਨੂੰ। ਤੇ ਲੱਤਾਂ ਵੀ ਟੁੱਟੀਆਂ ਨੇ, ਮੇਰਾ ਸੈੱਲ ਨਾ ਘੱਟ ਜਾਣ ਕਿਤੇ। ਬਸ ਇੱਕ ਵਾਰੀ ਕਿਰਨਾ ਕੋਲ ਜਾਵਾਂ, ਕਿਉਂਕਿ ਅਸੀਂ ਵੀਡੀਓ ਵੀ ਬਣਾਉਣੀਆਂ ਸ਼ੁਰੂ ਕਰਨੀਆਂ ਨੇ। ਗਾਂਹ ਠੰਡ ਵੀ ਹੋ ਗਈ ਆ। ਜੇ ਕੱਲ੍ਹ ਨੂੰ ਬਣਾਉਣਾ ਚਾਹੂਗੀ ਤਾਂ ਕੋਈ ਵੀਡੀਓ ਬਣਾ ਲਾਂਗੇ, ਦੇਖ ਲਾਂਗੇ। ਰਾਜਾ ਨਾਲ ਜਾਊ, ਉੱਥੇ ਹੀ ਬਣਾ ਲਾਂਗੇ ਉਹਦੇ ਘਰੇ, ਜੇ ਬਣਾਉਣੀ ਹੋਈ ਤਾਂ। ਕਹਿ ਦੂੰਗੀ ਉਹਨੂੰ ਮੈਂ। ਕਿਰਨਾ, ਜੇ ਮੈਂ ਆਈ ਤਾਂ ਕੱਲ੍ਹ ਨੂੰ ਆਪਦੀ ਵੀਡੀਓ ਤਿਆਰੀ ਰੱਖੀਂ, ਉੱਥੇ ਹੀ ਬਣਾ ਲਾਂਗੇ, ਤੁਹਾਡੇ ਘਰੇ ਹੀ ਬਣਾ ਲਾਂਗੇ, ਕੋਈ ਨਹੀਂ। ਤੇ ਕੱਲ੍ਹ ਆਵਾਂਗੇ ਅਸੀਂ, ਚੰਗਾ। ਦਾਣੇ ਨਿਕਲੇ ਪਏ, ਪਹਿਲਾਂ ਪਹਿਲਾਂ ਆਹ ਨਿਕਲਿਆ ਸੀ ਇੱਥੇ, ਆਹ ਦੇਖੋ, ਫਿਰ ਆਹ ਨਿਕਲਿਆ ਇੱਥੇ, ਆਹ ਦੇਖੋ ਕਿੰਨਾ ਟਾਈਫਾਇਡ ਨਿਕਲਿਆ ਹੋਇਆ, ਬੁਖਾਰ ਵੀ ਮਾਰੋ ਮਾਰ ਆ। ਹੁਣ ਦੇਖਦੇ ਹਾਂ ਜੀ, ਕਿਰਨਾ ਦਾ ਫੋਨ ਆਊਗਾ, ਕੀ ਕਹਿੰਦੀ ਹੈਗੀ। ਜਾਵਾਂਗੇ ਕੱਲ੍ਹ ਨੂੰ ਆਪਾਂ। ਨਾਲੇ ਦੇਖਿਓ ਜਿਹੜਾ ਮੈਂ ਗਿਫਟ ਦਿੱਤਾ ਗਾ ਤੇ ਵੀ ਉਹ ਸੋਹਣਾ ਗਾ, ਦੇ ਕੇ ਆਊਂਗੀ ਜਿਹੜਾ ਕੱਲ੍ਹ ਨੂੰ ਮੈਂ। ਕਪਤਾਨ ਦਾ ਘਰ, ਡਰੈਸਾਂ ਵੀ ਆਈਆਂ ਸੀ ਕਿੰਨੀਆਂ ਸਾਰੀਆਂ ਤੇ ਉਹ ਅਸੀਂ ਮੋੜਤੀਆਂ। ਔਰ ਅਸੀਂ ਮੋੜਨ ਗਈ ਹੈਗੀ ਉਧਰਲੇ ਪਾਸੇ। ਤਾਂ ਘਰ ਖੋਲਦੇ ਹਾਂ ਅਸੀਂ। ਬਹੁਤ ਵੱਡਾ, ਐਡਾ ਵੱਡਾ ਤਾਂ ਡਾਲਰ ਵੜ ਜੂ ਤਾਂ। ਆਹ ਦੇਖੋ, ਵੱਡਾ ਵੱਡਾ ਘਰ। ਨਹੀਂ ਨਹੀਂ, ਵੱਡਾ ਘਰ ਆ, ਮੈਂ ਛੋਟਾ ਕਿਹਾ ਸੀ ਦੇਣ ਵਾਸਤੇ, ਬਹੁਤ ਵੱਡਾ ਲੈ ਤਾਂ। ਨਹੀਂ ਨਹੀਂ, ਬਾਹਲਾ ਵੱਡਾ ਤਾਂ। ਆਹ ਤਾਂ ਡਾਲਰ ਦਾ ਘਰ ਦੇਤਾ ਉਹਨੇ। ਉਹ ਡਾਲਰ ਦਾ ਬਈ, ਡਾਲਰ ਵੜ ਜਾ ਕੋਈ ਵਿੱਚ। ਆਹ ਲੈ, ਬਾਹਲਾ ਵੱਡਾ ਹੈ ਤਾਂ ਘਰ, ਛੋਟਾ ਘਰ ਚਾਹੀਦਾ ਹੈ। ਮੈਂ ਤਾਂ ਦੇਖ ਕੇ ਦੱਸਤਾ ਉਹਨੂੰ ਕਿ ਛੋਟਾ ਚਾਹੀਦਾ ਬਹੁਤ।
ਦਿੱਲੀ ਵਾਲਾ ਘਰ ਲਵਾਂਗੇ, ਬਾਹਲਾ ਵੱਡਾ ਘਰ ਆ ਇਹ। ਕਾਕੂ ਦਾ ਘਰ ਆਇਆ ਸੀਗਾ, ਕਪਤਾਨ ਦਾ ਘਰ ਆਇਆ। 10 ਨੰਬਰ ਆ। ਉਹ ਘਰ ਵੱਡਾ ਸੀਗਾ, ਇਹ ਵੀ ਵੱਡਾ ਹੀ ਆ। ਬਾਹਲੇ ਵੱਡੇ ਵੱਡੇ ਘਰ ਵਾਲੀ। ਕਿੰਨੇ ਨੰਬਰ ਘਰ ਦਿੱਤਾ ਇਹ?
ਉਹ ਤਾਂ ਕਾਲੇ ਚ ਮੈਨੂੰ ਤਾਂ ਲੱਗਦਾ।
ਆ ਡਾਲਰ ਦੀ ਆ।
ਉਹਦੇ ਚ ਕਾਲਾ ਰੰਗ ਛੋਟਾ ਆਇਆ।
ਲਓ ਜੀ, ਡਾਲਰ ਦੀ ਡਰੈਸ ਆ ਗਈ ਆਹ। ਤੇ ਇਹਦੀ ਛੋਟੀ ਕਿਹਾ ਸੀ ਮੈਂ। ਹਾਂ, ਆ ਆਊ। ਹਾਂ, ਆ ਆਊਗੀ, ਪਰ ਹਲਕੀ ਆ ਤਾਂ। ਕਿੰਨੇ ਦੀ ਲਾਈ ਆ ਇਹ? ਮੈਲੀ ਹੋ ਜੀ। ਹਾਂ, ਆ ਵੀ ਸਹੀ ਆ। ਲਓ ਜੀ, ਸਾਡੇ ਕੁੱਤਿਆਂ ਦੇ ਵੀ ਕੱਪੜੇ ਆ ਗਏ।
ਸਭ ਤੋਂ ਸੋਹਣੀ।
ਆ ਤਾਂ ਟ੍ਰੈਫਿਕ ਜੇ ਵਾਲੀ ਦੇਤੀ ਇਹਨੂੰ ਡਰੈਸ।
ਆ ਦੇਖੋ, ਆ ਸੋਹਣੀ ਗਰਮ ਦੀ ਸੌਫਟ।
ਹਾਂ।
ਪਰ ਇਹ ਚ ਸਿਰ ਨਹੀਂ ਆਣਾ ਆ ਜੂਗਾ।
ਨਿੱਕੇ ਨਿੱਕੇ ਆ ਸਹੀ ਹੈ। ਨਹੀਂ, ਆਜੂ ਆਜੂ ਆਜੂ। ਆ ਸਹੀ ਆ। ਆ ਡਰੈਸਾਂ ਨਹੀਂ ਖੁੱਲਦੀ ਆ ਵਸੀ।
ਹਾਂ, ਆਹੀ ਆਊਗੀ।
ਛੋਟੀ ਨਹੀਂ ਨਹੀਂ, ਆਜੂ।
ਆ। 10 ਨੰਬਰ ਆਊਗਾ।
ਆ ਖੋਲੋ ਵਿੱਚ ਕਿਹੜੀ ਆਈ? ਮੈਂ ਛੋਟੀ ਕਿਹਾ ਸੀ, ਆ ਖੋਲੀ।
ਆ 12 ਨੰਬਰ ਇਹ ਨਹੀਂ ਆਣਾ, 10 ਨੰਬਰ ਆਣਾ ਇਹਨੂੰ।
ਫੇਰ ਆ ਗਿਆ।
ਬਾਲ ਆਉਣਗੇ ਨਾ ਜਦੋਂ।
ਲੈ, ਜਦੋਂ ਬਾਲ ਆਉਣਗੇ ਦੇਖੀ ਜਾਊ।
ਆਊਗੀ।
ਬਸ ਫਿਰ ਆ ਰਹਿਣ।
ਆ ਗਿਆ। ਹਾਏ, ਮੇਰੇ ਬੱਚੇ ਦੇ ਕੱਪੜੇ ਆ ਗਏ।
ਇੱਕ ਉਹ ਆ ਥੱਲੇ ਪਈ ਮੰਮੀ ਦੇ ਥੱਲੇ।
ਆ ਸੋਹਣੀ ਆ, ਆ ਵੀ ਡਰੈਸ ਸੋਹਣੀ ਆ।
ਆ ਨਹੀਂ ਆਣੀ।
ਮੈਲੀ ਹੋਇਆ ਕਰਨੀ
ਆ ਡਾਲਰ ਦੇ ਆਜੂਗੀ।
ਹਾਂ, ਆਰਾਮ ਨਾਲ। ਆ ਵੀ ਆਜੂ, ਆ ਵੀ ਆਜੂ।
ਨਹੀਂ ਆਣੀ।
ਇਹ ਨਹੀਂ ਆਉਣੀ ਇਹ।
ਰੋਸ਼ੀ ਮਾੜਾ ਦਿਖਾ।
ਮੇਰੀ ਚਾਹ।
ਚਾਹ ਤਾਂ ਉਬਲੀ ਜਾਂਦੀ, ਕੋਈ ਨਹੀਂ।
ਉਬਲੀ ਨਹੀਂ ਹਲੇ, ਮੈਂ ਕੁਛ ਨਹੀਂ ਪਾਇਆ।
ਕੋਈ ਨਹੀਂ, ਕੋਈ ਨਹੀਂ। ਆ ਠੀਕ ਆ, ਪਿੱਛੇ ਨੂੰ ਕਰੀ ਮਾੜਾ ਜਿਹਾ।
ਨਹੀਂ ਯਾਰ, ਉਹਦੇ ਚ ਬੈਠੂਗਾ।
ਆ ਤਾਂ ਠੀਕ ਆ, ਆ ਤਾਂ ਆ ਵੀ ਵੱਡਾ ਹੀ ਆ ਡਾਲਰ ਦੇ।
ਮੰਮੀ, ਵੱਡਾ ਹੀ ਹੋਣਾ ਇਹ, ਥੱਲੇ ਇੱਕ ਖੂੰਜੇ ਤੇ ਲਾ ਲਾਂਗੇ ਨਾ ਆਪਾਂ।
ਨਹੀਂ, ਵੱਡਾ ਵਾ।
ਨਹੀਂ, ਐਡਾ ਹੀ।
ਵੜ ਗਿਆ।
ਐਡਾ ਹੀ।
ਅੰਦਰ, ਅੰਦਰ ਜਾ, ਗੋ ਗੋ, ਚਲੋ ਅੰਦਰ ਜਾਓ, ਅੰਦਰ ਜਾਓ। ਆਹੋ ਆਹੋ, ਆ ਗਿਆ। ਆ ਘਰ ਆਇਆ ਜੀ ਡਾਲਰ ਦਾ, ਕਪਤਾਨ ਦਾ ਹੱਥ। ਆ ਘਰ ਸੋਹਣਾ।
ਦੇ ਆ ਪਾਓ।
ਉਹ
ਨਹੀਂ, ਐਡਾ ਹੀ ਵੱਡਾ ਹੀ ਰਹੂਗਾ ਮਾਸੀ ਵਿੱਚ ਫਿਰ।
ਲੈ ਲੈ, ਉਹ ਤਾਂ ਨਹੀਂ ਨਹੀਂ, ਉਹ ਤਾਂ ਬਹੁਤ ਵੱਡਾ ਸੀਗਾ।
ਕੁੱਕੀ ਹੁੰਦਾ ਹੀ ਸੀਗਾ। ਡਰੈਸ।
ਉਧਰ ਉਧਰ।
ਆ ਡਰੈਸਾਂ ਦੇ ਆ ਕਿੰਨੇ ਦਾ ਕੁੱਕੀ ਆਹ?
ਵਿੱਚ ਵੜ ਜਾ ਉਹਦੇ। ਪਤਾ ਨਹੀਂ ਹੋਣਾ ਇਹ।
ਲਿਆ ਪੁੱਛ ਕੇ ਅੰਕਲ ਆਓ।
ਚਾਦਰ ਵਿਛਾ ਵਿੱਚ।
ਕਪਤਾਨ।
ਗੱਦੀ ਲੱਗੀ ਹੋਈ ਹੈ।
ਨਹੀਂ, ਉੱਪਰੋਂ ਟਕਣਾ।
ਆ ਜਾ।
ਉਹ ਜੋ ਡਰੈਸ ਨੂੰ ਕਰਦਾ ਆ।
ਉਹ ਨਹੀਂ, ਸਹੀ ਨਹੀਂ ਹੈਗਾ, ਲਾ ਦੇ ਰੋਟੀ ਲਾ। ਤੇ ਕਪਤਾਨ ਜਾ ਕੇ ਬੈਠਾ ਆਪਦੇ ਖੁੱਡੇ 'ਚ। ਇਹਨੂੰ ਪਤਾ ਮੇਰਾ ਘਰ ਆ, ਮੈਂ ਤੈਨੂੰ ਮੋੜਨਾ, ਛੋਟਾ ਲਿਆਉਣਾ ਗਾ। ਬਈ ਉਹ ਤਾਂ ਆਰਾਮ ਨਾਲ ਬੈਠਾ ਘਰ ਦੇ ਵਿੱਚ। ਬੱਲੇ ਬੱਲੇ, ਕਪਤਾਨ ਕਿੱਥੇ ਬੈਠਾ ਓਏ? ਤੈਨੂੰ ਕਿਹਨੇ ਕਿਹਾ ਵੀ ਇਹਦੇ ਵਿੱਚ ਵੜ ਕੇ ਬਹਿਣਾ ਗਾ? ਇਹ ਤਾਂ ਮੈਂ ਮੋੜਨ ਲੱਗੀ ਆ। ਹਾਏ, ਕਿੱਡਾ ਸਿਆਣਾ ਬੜਾ। ਹੁਣ ਵਿੱਚ ਵੜੂੰਗਾ ਇਹਦੇ। ਚੱਕ ਬਈ, ਇਹਨੂੰ ਪਤਾ ਲੱਗ ਗਿਆ ਮੇਰਾ ਘਰ ਹੈ। ਉਹ ਬਹਿ ਗਿਆ ਲੈ।
ਆ ਕਪਤਾਨ ਪੂਰਾ ਅਮੀਰ ਬਣ ਗਿਆ ਸਾਡਾ ਹੁਣ, ਇਹਦੇ ਕੋਲ ਪ੍ਰਾਪਰਟੀ ਆ ਚੁੱਕੀ ਆ ਬਈ। ਇਹਨੂੰ ਇਹਦੀ ਮਾਂ ਨੇ ਦਵਾਈ ਆ, ਬਿਊਟੀ ਨੇ।
ਇਹ ਪ੍ਰਾਪਰਟੀ ਦਾ ਮਾਲਕ
ਹੈਂ, ਆ ਦੇਖੋ ਮੂਹਰੇ ਬੈਠਾ ਵੀ ਕੋਈ ਬਹਿ ਨਾ ਜਾਵੇ ਉੱਥੇ।
ਚੱਲ ਉਧਰ ਚੱਲ ਚੱਲ।
ਘਰ ਇਹਦੇ ਕੋਲੇ ਆ ਗਿਆ, ਨਵੇਂ ਕੱਪੜੇ ਇਹਦੇ ਕੋਲੇ ਆ ਗਏ, ਤਾਂ ਅਮੀਰ ਬੰਦਾ ਬਣ ਗਿਆ ਪੂਰਾ।
ਉੱਠ ਉੱਠ, ਚੱਲ ਚੱਲ।
ਮੂਹਰੇ ਬੈਠਾ ਵੀ ਕੋਈ ਵੜ ਨਾ ਜਾਵੇ ਵਿੱਚ।
ਆ ਮੇਰਾ ਕਪਤਾਨ, ਆ ਮੇਰਾ। ਓਏ ਆ ਦੇ, ਆ ਮੇਰਾ। ਮੈਂ ਲੈ ਲਾ, ਮੈਂ ਲੈ ਲਾ।
ਕਰਕੇ ਅਸੀਂ ਹੁਣ ਆਹ ਲੈ ਕੇ ਆਏ ਹੈਗੇ, ਆਹ ਲੈ ਕੇ ਆਏ ਅਸੀਂ ਘਰ। ਦੇਖੋ ਕਿੰਨਾ ਸੋਹਣਾ ਕਪਤਾਨ ਦਾ ਘਰ, ਥੱਲੋਂ ਗੱਦਾ ਦੇਖੋ ਕਿੰਨਾ ਸੋਹਣਾ। ਵਾਹ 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 ਵਾਹ। ਸਿੱਧਾ ਕਰਕੇ ਤੁਹਾਨੂੰ ਦਿਖਾਉਂਦੇ ਆ। ਨਾ ਪਿਆਰਾ ਘਰ ਹੁਣ ਲਿਆਂਦਾ ਦਾ। ਕੱਲ ਉਹ ਚ ਵੜ ਵੜ ਬਹਿੰਦਾ ਸੀ ਘਰ ਦੇ ਵਿੱਚ ਇਹ। ਕਪਤਾਨ ਤੇਰਾ ਘਰ ਆ ਗਿਆ, ਜਾ ਬਹਿ ਜਾ।
ਕਪਤਾਨ
ਆ ਦੇ, ਹੱਥ
ਉਹ ਸੀ।
ਇੱਥੇ ਆ, ਆ ਆ ਜਾ, ਆ ਜਾ,
ਲਾ, ਹੱਥ ਲਾ। ਹਾਏ ਹਾਏ, ਜਾ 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 ਜਾ। ਆ ਚੱਕ ਕੇ ਦਿਖਾ ਇਹਨੂੰ।
ਆ ਜਾ, ਜਾ।
ਇਹ ਉਹ ਤੁਹਾਡਾ ਇਹ
ਓਏ ਓਏ, ਆ ਆ ਆ।
ਆਊਗਾ ਜਾਊਗਾ।
ਜਾਊਗਾ। ਘਰ ਆ ਗਿਆ ਘਰ ਕਪਤਾਨ ਦਾ। ਘਰ ਹੁਣ ਆਊਗਾ ਇੱਥੇ। ਆ ਦੇ, ਆ ਦੇ, ਆ ਦੇ। ਰੋਸ਼ ਅੰਦਰ ਗੁੱਡਾ ਬਹਿ ਗਿਆ ਤੇਰੇ ਘਰ ਦੇ ਵਿੱਚ। ਆ ਦੇਖ ਨਾ, ਹੁਣ ਕਿਉਂ ਵੜ ਕੇ ਬਹਿ ਗਿਆ ਵਿੱਚ ਘਰ ਦੇ? ਹੈ ਓਏ? ਅੱਛਾ, ਪਤਾ ਲੱਗ ਗਿਆ ਜੀ ਕੱਲ ਵਾਲੀ। ਕਪਤਾਨ ਹੁਣ ਕਿਉਂ ਵੜ ਗਿਆ ਵਿੱਚ ਘਰ ਦੇ? ਹਾਂ, ਬਸ ਇੱਥੇ ਬੈਠੂਗਾ ਜੀ।
ਉਹ ਖੁੱਲਾ ਖੁੱਲਾ ਸੀ, ਇਹ ਛੋਟਾ ਹੈ।
ਹਾਂ, ਇਹ ਛੋਟਾ ਉਹ ਸਹੀ ਸੀਗਾ।
ਨਹੀਂ, ਬਹੁਤ ਆ, ਬਹੁਤ ਵਾਧੂ ਵਾਧੂ, ਕੁਛ ਨਹੀਂ ਹੁੰਦਾ, ਠੀਕ ਹੈ। ਗੁੱਡਾ ਪਹਿਲਾਂ ਵੜ ਗਿਆ ਤਾਂ ਦਾ। ਚਲ ਮੇਰੇ ਘਰੋਂ ਦੇਖਿਓ, ਉਧਰੋਂ ਉਹਦੇ ਕੱਢ ਲਿਆ। ਨਹੀਂ ਰੱਖਣ ਦੇਣਾ ਵਿੱਚ। ਇਹ ਉਹ ਲੈ ਗਿਆ ਕੱਢ ਕੇ। ਚੱਲ ਮਾਰਾ ਚੱਕ ਕੇ ਬਾਹਰ ਘਰੋਂ ਦੇਖੀ। ਇਹ ਵਿੱਚ ਲੈ ਗਿਆ ਓਏ। ਕਪਤਾਨ ਕੀ ਕਰ ਗਿਆ ਤੂੰ? ਆਹ ਲੈ ਗਿਆ ਗੁੱਡੇ ਨੂੰ ਵਿੱਚ। ਘਰ ਚ ਵੜ ਗਿਆ ਤੂੰ ਗੁੱਡਾ ਲੈ ਕੇ। ਲੈ ਲੈ ਲੈ, ਬਸ ਲੱਗਿਆ ਰਿਹਾ ਖੇਡਣ। ਆ ਇੱਥੇ ਲਾਤਾ ਦੇ ਬੈੱਡ ਕੋਲੇ ਮੈਂ ਤਾਂ ਘਰ। ਇਹ ਨਾਨੀ ਤੇ ਉਰਵਸ਼ੀ ਹੁਣ ਲੜੂਗੀ ਨਾਨੀ ਨਾਲ ਪੂਰਾ। ਅੰਦਰ ਆ ਕੇ ਲੜਨਾ ਉਰਵਸ਼ੀ। ਬਈ ਘਰ ਘੁਰ ਭੁੱਲ ਗਏ ਕਿ?
ਉਹ ਲੈ ਨਹੀਂ ਆਏ ਰੋਣਾ।
ਆ ਮਾਮੀ, ਆ ਮਾਮੀ ਹੈਗੀ।
ਆ ਹੋਰ।
ਆ ਕੀ ਖੰਘ ਲੱਗੀ ਇਹਨੂੰ?
ਹਾਂ।
ਲੱਗਦਾ ਹੀ ਆ। ਉਰਵਸ਼ੀ ਕਹਿੰਦੀ ਮੈਂ ਲੜਦੀ ਆ ਨਾਨੀ ਨਾਲ।
ਓਏ ਨਹੀਂ, ਉਹ ਨਾ ਬਣਾਓ।
ਬਣਾਵਾਂਗੇ ਸਿੱਧਾ, ਤੁਸੀਂ ਆਉਂਦੀਆਂ ਨਹੀਂ, ਤੁਹਾਨੂੰ ਇਹੀ ਸਜ਼ਾ ਤੁਹਾਡੀ। ਆਖਿਆ ਮੈਂ ਕੀ ਲੈ ਕੇ ਆਈ ਆ ਤੇ
ਨਾ, ਮੇਰੀ ਕ੍ਰਿਸ਼ਨ
ਉਹ ਕਹਿੰਦੀ ਮੈਂ ਨਹੀਂ ਰਾਧਾ ਬਣਨਾ।
ਪੰਮੇ ਨੂੰ ਤੈਨੂੰ ਜਦੋਂ ਮੈਂ ਕਿਹਾ ਤੈਨੂੰ ਪਤਾ ਨੀ ਲੱਗਿਆ ਮੈਂ ਕੀ ਕਹੂੰਗੀ?
ਇਹਨੂੰ ਪਤਾ ਨਹੀਂ ਸੀਗਾ। ਗੁੱਸਾ ਮੈਨੂੰ ਨਹੀਂ।
ਹਾਂ, ਮੈਂ ਕਿਹਾ ਸੂਟ ਲੈ ਕੇ, ਹਾਏ ਨੀ ਤੈਨੂੰ ਕਿਹਨੇ ਦੱਸਿਆ? ਜਦੋਂ ਮੇਰੀ ਭੈਣ ਛੋਟੀ ਲੈ ਕੇ ਗਈ ਆ।
ਦੇਖੀ ਲੈ।
ਦਿਖਾ ਨੀ ਭੈਣੇ ਮੈਂ ਦਿੱਤਾ।
ਲੈ, ਸੂਟ ਤਾਂ ਘੈਂਟ ਆ। ਕੀ ਲੋੜ ਸੀ ਭਲਾ ਇਹ ਪਿੱਛੇ ਦੱਸੋ ਮੈਨੂੰ।
ਲੈ ਉਹ ਦੇਣੇ ਭਾਬੀ।
ਅੱਛਾ, ਰਾਣੀ ਕਹਿੰਦੀ ਸੀ, ਕਹਿੰਦੀ ਲਾਈਨਿੰਗ ਲੱਗੂਗੀ ਥੱਲੇ।
ਅੱਛਾ, ਮੈਂ ਦੇਖੀ ਨੀ, ਧਿਆਨ ਨਹੀਂ ਦਿੱਤਾ ਲਾਈਨ।
ਆ 100 ਰੁਪਏ ਰੱਖਿਆ ਵਾ ਬਈ। ਇਹ ਰੱਖਣੇ ਸੂਟ ਮੈਨੂੰ ਦਿੱਤਾ ਨਹੀਂ ਸੀਗਾ ਤੇ ਇਹ ਰੱਖਣੇ ਸੂਟ ਸਾਡੇ ਭਾਬੀ ਨੇ ਹੁਣ ਸੂਟ ਦਿੱਤਾ ਹੈਗਾ।
ਹੁਣ ਆਇਆ।
ਤੇ ਵੈਸੇ ਕੀ ਕਰਨਾ
ਹੋਰ ਮੈਂ ਕਿਹਾ ਚਲੋ ਦੇਖ ਕੇ ਆਵਾਂ।
ਉਹਦੇ ਦੇਖ ਸਾਰੇ ਕਢਾਈ ਆ ਚੁੰਨੀ ਤੇ।
ਸੀਗਾ, ਦੇਖਦੇ ਹਾਂ। ਆ ਨਾਨੀ ਆਈ ਆ, ਨਾਨੀ ਭੁੱਲ ਭੁਲੇਖੇ ਉਹ ਉਰਵਸ਼ੀ ਲੜਨ ਨੂੰ ਫਿਰਦੀ ਆ। ਨਾਨੀ ਸਾਡੇ ਘਰੇ ਨਹੀਂ ਆਉਂਦੀ।
ਮੈਂ ਨਹੀਂ ਲੜਨਾ, ਮੈਂ ਕਿਹਾ ਨਾਨੀ ਲੜੇਗੀ।
ਮੈਂ ਕਿਤੇ ਨਾਨੀ ਕਹਿੰਦੀ ਐਂ ਕਹਿੰਦੀ ਨਾਨੀ ਲੜੇ, ਨਾਨੀ ਨੂੰ ਲੜਦੀ ਆ ਕਹਿੰਦੀ ਮੈਂ ਹੁਣੀ ਜਾ ਕੇ। ਨਹੀਂ ਤਾਂ ਬਹੁਤ ਭਾਰੀ ਆ ਬਈ ਸੂਟ ਦੀ।
ਸੂਟ ਵੀ ਭਾਰਾ ਚੁੰਨੀ ਦੇ ਵੀ।
ਪੀਏ ਪੀਏ ਨਾ।
ਪਲਾਜ਼ੋ ਸਮਾਉਣਾ ਪਊ ਸਲਵਾਰ ਨੂੰ।
ਉਹ ਨੇਵੀ ਬਲੂ ਸੀਗਾ ਉਹਦਾ।
ਕਢਾਈ ਤਾਂ ਬਹੁਤ ਕੱਢੀ, ਕਸ਼ਮੀਰੀ ਕਢਾਈ ਆ।
ਹਾਂ।
ਪੂਰੇ ਕਢਾਈ ਆ ਮੋਹਰੇ ਤੇ ਚੁੰਨੀ ਤੇ ਵੀ ਸਾਰੇ ਕਢਾਈ ਆ।
ਚੁੰਨੀ ਬਹੁਤ ਕੱਢੀ ਹੋਈ ਆ।
ਤੇ।
ਹੀਟਰ ਲੱਗਾ, ਹੀਟਰ ਦੇ ਮੂਹਰੇ ਬੈਠਾ ਦੇ ਕਪਤਾਨ। ਹੀਟਰ ਸੇਕਦਾ ਪੁੱਤ ਹੈ ਓਏ? ਕਮਰੇ 'ਚ ਨਹੀਂ ਪੈਂਦਾ ਆਪਦੇ ਅੱਜ ਘਰ 'ਚ। ਇਹ ਘਰ ਪਸੰਦ ਨਹੀਂ ਉਹਦੇ ਲੱਗਦਾ ਸੀ ਇਹਨੂੰ। ਬਹਿੰਦਾ ਨਹੀਂ ਖੁੱਡੇ 'ਚ, ਟੌਰ ਨਾਲ ਬੈਠਾ, ਦੇਖ ਲਓ ਇੱਧਰ। ਲੈ ਇਹ ਮੌਜਾਂ ਮੌਜਾਂ ਇਹਦੀਆਂ। ਅਸੀਂ ਅੱਜ ਮੋੜਨ ਲੱਗੇ ਸੀਗੇ ਇਹਨੂੰ ਵੀ ਇਹ ਬਹਿੰਦਾ ਤਾਂ ਹੈ ਨਹੀਂਗਾ। ਤਾਂ ਦਾ ਸਵੈਟਰ ਦੇਖੋ ਕਿੱਡਾ ਸੋਹਣਾ, ਇੱਕ ਰੈੱਡ ਹੈਗਾ। ਸਵੈਟਰ ਮੈਨੂੰ ਦੇ ਦੇ ਪਾਇਆ ਹੋਇਆ। ਸੋਹਣਾ ਸਵੈਟਰ ਸੀ ਮੇਰੇ ਬੱਚੇ ਦਾ, ਸੋਹਣਾ ਸੀ। ਓਏ ਮੇਰੇ ਬੱਚਾ ਲੱਗਾ ਖਾਣ। ਜਿੱਦਾਂ ਸਾਡੇ ਘਰੇ ਹੁੰਦਾ ਸੀ ਉਦੋਂ ਚਾਵਲ ਬਣਾਏ ਹੁੰਦੇ ਆ। ਅੱਜ ਸੂਟ ਚੇਂਜ ਕਰਕੇ ਨਹੀਂ ਤਾਂ ਉਹੀ ਪਾਇਆ ਹੁੰਦਾ ਇਹਨੇ।
ਤੂੰ ਮੇਰੀ ਵੀਡੀਓ ਬਣਾਉਣੀ ਕਿ ਮੇਰੀ ਬੇਇੱਜ਼ਤੀ ਕਰਦੀ ਹੁੰਦੀ ਤੂੰ?
ਤੂੰ ਜਵਾਕ ਆ ਮੇਰਾ, ਕੁਛ ਮਰਜ਼ੀ ਕਰ ਸਕਦੀ ਮੈਂ।
ਲੋਕ ਮੈਨੂੰ ਪੁੱਛਦੇ ਆ ਕਿ ਦਰਗਾਹ 'ਚ ਜੇ ਤੁਸੀਂ ਬਲੌਗ 'ਚ ਆਉਂਦੇ ਹੋ, ਮੈਂ ਕਹਾ ਹਾਂ।
ਉਹਨੇ ਕਿ ਮੇਰੀ ਮਾਂ ਨਾਲ ਸੋਹਣਾ ਹੋ ਗਿਆ ਅੱਗੇ ਨਾ ਤੂੰ।
ਹੂੰ।
ਫੋਨ ਦਾ ਮਾਰਾ ਮੇਰੇ ਮੂਹਰੇ ਜੱਚ ਕੇ ਬਹਿ ਗਿਆ।
ਚਾਵਲ ਬਣੇ ਸੀ ਬਣੇ, ਖਾਈ ਜਾਣਾ ਗਰੀਬ ਦਾ ਵਾ।
ਬਹੁਤ ਖਾ ਗਏ। ਮੈਂ ਉਹਨਾਂ ਨਹੀਂ ਥੋੜੇ ਬਣਾਏ ਸੀਗੇ, ਹੁਣ ਸਾਰੇ ਹੀ ਮੰਗੀ ਜਾਂਦੇ ਆ। ਮਟਰਾਂ ਵਾਲੇ ਬਣਾਏ ਸੀ ਮਾੜੇ ਜਿਹੇ, ਹੁਣ ਗਿਫਟੀ ਵੀ ਨਹੀਂ।
ਮੰਮੀ, ਉੱਥੇ ਕਿਹੋ ਜਿਹਾ ਲੱਗਿਆ?
ਕਿੱਥੇ?
ਉੱਥੇ ਵਰਿੰਦਾਵਨ।
ਉੱਥੇ ਕ੍ਰਿਸ਼ਨ ਭਗਵਾਨ ਰਹਿੰਦੇ ਆ।
ਹਾਂ।
ਬਹੁਤ ਲੱਗਿਆ, ਬਹੁਤ ਵਧੀਆ।
ਨਹੀਂ, ਤੇਰੇ ਬਿਨਾਂ ਤਾਂ ਘਰ ਸੁੰਨਾ ਸੁੰਨਾ ਲੱਗੇ ਤੇਰੀ ਕਸਮ।
ਤੇ ਹੋਰ ਮੇਰੇ ਬਿਨਾਂ ਘਰ ਲੱਗ ਜਾਂਦਾ, ਮੇਰੇ ਬਿਨਾਂ ਗਲੀ ਸੁੰਨੀ ਹੋ ਜਾਂਦੀ, ਪਰ ਮੈਂ ਅੰਦਰ ਬੈਠੀ ਹਾਂ।
ਤੇਰੇ ਬਿਨਾਂ ਗਿਫਟ ਹੀ ਨਹੀਂ ਗਿਆ, ਅਸੀਂ ਨਹੀਂ ਗਏ ਦਰਗਾਹ, ਮੇਰਾ ਨਾਗਾ ਪੈ ਗਿਆ।
ਹਾਂ।
ਨਹੀਂ, ਮੈਂ ਹਰ ਵੀਰਵਾਰ ਨੂੰ ਉੱਥੇ ਹੀ ਹੁੰਦੀ ਆ।
ਤੁਸੀਂ ਫਿਰ ਨਾਗਾ ਪਾਇਆ ਪਾਗਲੋ।
ਧੁੰਦ ਬਹੁਤ ਸੀ, ਇੱਕ ਵਾਰ ਉਰਵਸ਼ੀ ਕਰ ਲਈ ਸੀ।
ਧੁੰਦ ਸੀਗੀ ਹਾਂ। ਅਸੀਂ ਤਾਂ ਉੱਥੋਂ ਆਏ ਹੈਗੇ ਤੇ ਕੋਈ ਧੁੰਦ ਨਹੀਂ ਸੀ ਉੱਥੇ। ਮਹਿੰਗੀਆਂ ਬਹੁਤ ਆ ਕਾਰਾਂ ਉੱਥੇ ਬਈ।
ਹਾਂ।
9,500।
ਹੂੰ।
ਤਾਂ ਆਇਆ ਫਿਰ ਆਉਣਾ ਸੀ, ਗੱਡੀ ਤੇ ਆਉਣੀ ਸੀ ਰਾਤ ਨੂੰ 3 ਵਜੇ ਚੱਲਣੀ ਸੀਗੀ ਬਸ। ਤੇ ਆਹ ਦੇਖ ਲਓ ਹੁਣ, ਸਵਾਦ ਆ ਚੌਲ।
ਬੋਟੇ ਅੱਜ ਕਿਰਨਾ ਉੱਧਰ ਗਈ ਵੀ ਸੀਗੀ ਉਹ ਮੁੰਡੇ ਕੋਲੇ, ਉਹ ਜਿਹੜਾ ਉੱਥੇ ਰਹਿੰਦਾ ਹੈਗਾ।
ਬਲੌਗਰ ਨਾ?
ਹਾਂ।
ਕਿੱਥੇ ਰਹਿੰਦਾ ਉਹ?
ਬਹੁਤ ਨਾਈਸ ਆ ਉਹ ਮੁੰਡਾ, ਉੱਧਰ ਰਹਿੰਦਾ ਆਪਣੇ ਪਟਿਆਲਾ ਫਾਟਕ ਕੋਲ।
ਹਾਂ, ਕਹੀ
ਉਹਦੇ ਮੁੰਡੇ ਦੀ ਵਧਾਈ ਮੇਰੇ ਗੁਰੂ ਲੈ ਕੇ ਆਈ ਸੀ।
ਅੱਛਾ ਅੱਛਾ, ਮੈਂ ਵੇਖਾਂਗੀ ਉਹਨੂੰ। ਹਾਂ ਗਾਇਜ਼, ਮੈਂ ਵੀ ਅੱਜ ਕੋਟੀ ਪਾਈ, ਪਰ ਪਾਈ ਮੈਂ ਦੇਖੋ ਬਿਊਟੀ ਦੀ ਆ ਕੋਟੀ। ਨੀ ਕਿੱਥੇ ਤੇਰੀ?
ਉੱਥੇ ਥੋੜਾ ਜਿਹਾ ਅੱਗੇ ਆ ਕੇ ਫੋਨ ਕਰ ਲੈ।
ਜਿੱਧਰ ਆਉਂਦਾ ਸਾਡੇ ਚੌਲ ਹੀ ਬਣੇ ਹੁੰਦੇ ਆ। ਅੱਜ ਤਾਂ ਮੈਂ ਸਪੈਸ਼ਲ ਬਣਵਾਇਆ ਬਹੁਤ ਦਿਨਾਂ ਬਾਅਦ।
ਬਹੁਤ ਟੇਸਟੀ ਬਣੇ।
ਮਨਾ ਮੈਨੂੰ ਖਾਣਾ, ਪਰ ਮੈਂ ਖਾ ਰਹੀ ਹਾਂ। ਆ ਦੇਖ, ਆ ਦੇਖ ਕਰਦਾ ਲੱਛਣ। ਕੀ ਕਰੀ ਨਾ ਹੋਇਆ, ਗੇਰ ਚ ਕੀ ਪਾਈ ਇਹਨਾਂ ਲੱਤਾਂ ਨਾਲ? ਹੂੰ ਕੁਕੜੀ ਕੁਕੜੀ ਘਰ ਦੇਖੋ ਕੁਕੜੀ ਦਾ। ਲੈ ਕੇ ਆਈ ਅੱਜ ਸੂਸੀ। ਕੀ ਲੈ ਕੇ ਆਈ ਆ?
ਸੁਸ਼ੀ।
ਸੁਸ਼ੀ, ਸੁਸ਼ੀ।
ਸੁਸ਼ੀ।
ਇਹੋ ਜਿਹੀ ਕਿਹੜੀ ਚੀਜ਼ ਸਾਨੂੰ ਦਿਖਾਓ। ਗਈਆਂ ਸੀ, ਹੁਣ ਆਈਆਂ ਨੇ, ਵੱਜ ਗਏ ਨੇ 10:30। ਉਹਦੇ ਨੇੜੇ ਜੇ ਕਰ, ਕੀ ਅਦਰਕ ਦੀ ਮਿਰਚੀ ਬਣੀ ਹੈ?
ਆ ਰਹੀ, ਆ ਰਹੀ, ਆ ਰਹੀ।
ਦੇਖੋ, ਮੈਂ ਤੁਹਾਨੂੰ ਦੱਸ ਮੈਂ ਤੁਹਾਨੂੰ ਦੱਸਦੀ ਆ।
ਮੈਨੂੰ ਉਹ ਲੱਗਿਆ, ਮੈਂ ਕਿਹਾ ਇਹ ਨਾ
ਕਿਹੜੀ ਸੁਸ਼ੀ ਹੈ?
ਅਦਰਕ ਆ।
ਉਰਵਸ਼ੀ ਕਿਵੇਂ ਕਰਦੀ ਸੀਗੀ? ਉਰਵਸ਼ੀ ਕਿਵੇਂ ਕਰਦੀ?
ਇਹਨੂੰ ਪਤਾ ਨਹੀਂ ਸੀਗਾ ਵੀ ਆਹ ਅਦਰਕ, ਇਹਨੂੰ ਅਦਰਕ ਪਸੰਦ ਨਹੀਂ, ਇਹਨੇ ਪਲੇਟ 'ਚ ਤਾਂ ਪਾ ਲਿਆ। ਜਦੋਂ ਮੈਂ ਦੱਸਿਆ ਅਦਰਕ, ਕਹਿੰਦੀ ਓ ਹੋ ਹੋ ਹੋ। ਤੇ ਆ ਸੋਇਆ ਸੌਸ ਹੈ।
ਅਦਰਕ ਖਾਂਦੀ ਨਹੀਂ। ਸੁਸ਼ੀ ਦਿਖਾ ਮੈਨੂੰ।
ਆ ਸੀ।
ਕਿੰਨੇ ਦੀ ਆਈ ਇਹ? ਦਿਖਾ, ਦਿਖਾ, ਕੀ ਚੀਜ਼ ਹੈ, ਦਿਖਾ। ਟੇਢੀ ਕਰੀ ਮਾੜੀ ਜਿਹੀ।
ਯਾਰ, ਤੁਸੀਂ ਖਾਓ।
ਡਿੱਗ ਜੂਗੀ।
ਊਟ ਪਟਾਂਗ ਖਾਈ ਜਾਂਦੀਆਂ ਬੈਠੀਆਂ।
ਤੁਹਾਨੂੰ ਖਵਾ ਕੇ ਦਿਖਾਵਾਂ?
ਇੱਕ ਖਾ ਕੇ ਦੇਖੋ ਮੰਮੀ, ਮੇਰੇ ਕਹਿਣ ਤੇ। ਉਹ ਸਵਾਦ, ਮੇਰੀ ਗੱਲ ਸੁਣੋ।
ਯਾਰ, ਇਹਨਾਂ ਨੇ ਚੌਪਸਟਿਕਸ ਤਾਂ ਦਿੱਤੀ।
ਆ ਜਾ, ਗੁੱਸੇ ਹੋ ਗਿਆ ਮੇਰੇ ਨਾਲ, ਝੜਕਤਾ। ਆ ਜਾ, ਆ ਜਾ, ਆ ਜਾ। ਚੱਲ ਅੰਦਰ, ਚੱਲ, ਚੱਲ ਅੰਦਰ। ਕਪਤਾਨ, ਗੋ। ਖੜ ਜਾ, ਪਾਣੀ ਪਾਣੀ, ਖੜ ਜਾ। ਆ ਪਾਣੀ ਪਾਣੀ, ਚੱਲ ਪਾਣੀ ਪਾਣੀ, ਚੱਲ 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 ਚੱਲ, ਪਾਣੀ ਅੰਦਰ, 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 ਪਾਣੀ ਪਾਣੀ, ਠਹਿਰ, ਚੱਲ ਚੱਲ ਪਾਣੀ ਪਾਣੀ, ਚੱਲ ਪਾਣੀ ਪਾਣੀ, ਚੱਲ ਅੰਦਰ, ਚੱਲ ਅੰਦਰ। ਹਾਂ, ਇੱਥੇ ਬਹਿ ਜਾ ਆਰਾਮ ਨਾਲ। ਏਦਾਂ ਬਹਿ ਜਾ, ਡਰਦਾ ਮੈਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਾਡਾ ਰਸੋਈ ਵਾਲਾ ਗੀਜ਼ਰ ਹੋ ਗਿਆ ਸੀ ਖਰਾਬ। ਅਸੀਂ ਪਹਿਲਾਂ ਰਸੋਈ ਵਾਲਾ ਗੀਜ਼ਰ ਪਟਾ ਕੇ ਲਾਉਣ ਲੱਗੇ ਸੀਗੇ ਵਾਸ਼ਰੂਮ ਦੇ ਵਿੱਚ, ਤੇ ਪਰ ਸਾਡੇ ਕੋਲ ਨਵਾਂ ਗੀਜ਼ਰ ਪਿਆ ਸੀ, ਇਹ ਅਸੀਂ ਉੱਪਰ ਲਾ ਰਹੇ ਹਾਂ ਹੁਣ। ਤੇ ਜਿਹੜਾ ਰਸੋਈ ਵਾਲਾ ਗੀਜ਼ਰ ਆ, ਸ਼ਾਇਦ ਉੱਪਰ ਲਿਜਾਈਏ ਜਾਂ ਉਹਨੂੰ ਰਸੋਈ ਦੇ ਵਿੱਚ ਹੀ ਰੱਖੀਏ। ਕਿੰਨੇ ਲੀਟਰ ਦਾ ਹੈ ਗੀਜ਼ਰ?
ਇਹ 25 ਲੀਟਰ ਦਾ ਜੀ।
25 ਲੀਟਰ ਦਾ। ਚੱਲ ਵਧੀਆ, ਉਧਰੋਂ ਬਾਲਟੀ ਚੱਕ ਕੇ ਰਸੋਈ ਚ ਲਿਜਾਣੀ ਪੈਂਦੀ ਸੀ। ਇਹ ਸਾਲ ਹੋ ਗਿਆ ਲੈ ਕੇ ਰੱਖੇ ਨੂੰ ਤੇ ਹਜੇ ਤੱਕ ਅਸੀਂ ਲਾਇਆ ਨਹੀਂ ਸੀਗਾ ਇਹਨੂੰ, ਤੇ ਹੁਣ ਲਾਉਣ ਲੱਗਿਆ। ਹੈਪੀ ਕਿੱਥੇ ਗਿਆ ਗਾ?
ਸਮਾਨ ਲੈਣ ਗਏ ਨੇ।
ਠੀਕ ਵਾਲੀ ਸਾਡੀ ਗਈ ਹੋਈ ਆ ਤੇ ਥੱਕ ਗਏ ਆ ਹੁਣ, ਸਾਰਾ ਕੰਮ ਨਿਬੇੜਿਆ, 11:30 ਹੋ, 11:15 ਹੋ ਗਏ ਆ, 11:10 ਕੁ ਹੋਏ ਨੇ। ਤੇ ਹੁਣ ਰਸੋਈ ਵਾਲਾ ਗੀਜ਼ਰ ਵੀ ਹੁਣੇ ਲਵਾ ਲਿਆ। ਮੈਂ ਉਹਨੂੰ ਕਿਹਾ ਉਹਦੇ ਵਿੱਚ ਪੈਪ ਪਾ ਕੇ, ਉਹ ਕਰੰਟ ਮਾਰਨ ਲੱਗ ਗਿਆ ਸੀ। ਉਰਵਸ਼ੀ ਤੇ ਬਿਊਟੀ ਕਹਿੰਦੇ ਸੀ ਕਰੰਟ ਮਾਰਦਾ ਗਾ, ਤੇ ਮੈਨੂੰ ਤਾਂ ਕਦੇ ਮਾਰਿਆ ਨਹੀਂ ਸੀ, ਕਿਉਂਕਿ ਇਹ ਸੁੱਚ ਛੱਡ ਕੇ ਉਹਦੀ ਗੀਜ਼ਰ ਦੀ ਫੇਰ ਇਹ ਕੰਮ ਕਰਦੀਆਂ ਸੀਗੀਆਂ। ਤੇ ਮੈਂ ਗੀਜ਼ਰ ਨੂੰ ਇੱਕ ਵਾਰੀ ਪਾਣੀ ਗਰਮ ਕਰਕੇ ਫੇਰ ਛੱਡਦੀ ਹਾਂ। ਤੁਹਾਨੂੰ ਰਸੋਈ ਵਾਲਾ ਗੀਜ਼ਰ ਵੀ ਦਿਖਾਉਣੇ ਆ ਅਸੀਂ। ਤੇ ਉਹ ਪੱਟ ਕੇ ਥੱਲੇ ਰੱਖ ਲਿਆ ਆਪਾਂ। ਰਸੋਈ ਵਾਲਾ ਗੀਜ਼ਰ ਲਾਇਆ, ਮੈਂ ਸਾਫ਼ ਕਰਕੇ ਹਟੀ ਹਾਂ, ਬਹੁਤ ਗੰਦਾ ਹੋਇਆ ਪਿਆ ਸੀਗਾ। ਇਹ ਉੱਪਰ ਲੱਗਿਆ ਸੀਗਾ ਤੇ ਕਰੰਟ ਮਾਰਦਾ ਸੀ। ਤੇ ਹੁਣ ਇਹਨੂੰ ਇਹਦੇ ਵਿੱਚ ਇਹਦੀ ਪੈਪ ਸੈੱਟ ਕਰਵਾ ਲੈਂਦੇ ਹਾਂ। ਸੈੱਟ ਕਰਵਾ ਕੇ ਇਹਨੂੰ ਜਾਂ ਉੱਪਰ, ਉਰਵਸ਼ੀ ਨੂੰ ਉੱਪਰ ਲਵਾ ਲਈਏ, ਕਿੱਥੇ ਲਵਾ ਲਈਏ? ਉੱਪਰ ਲਵਾ ਲੈਣਾ, ਕਈ ਵਾਰ ਨਹਾਉਣ ਜਾਣਾ ਪੈਂਦਾ ਤੇ ਬਾਲਟੀ ਤੇ ਪਾਣੀ ਦੀ ਹੋਈ ਜਾਂਦੀ ਆ। ਇੱਥੋਂ ਬਾਲਟੀ ਚੱਕ ਕੇ ਅਸੀਂ ਉੱਥੇ ਜਾਂਦੇ ਹੁੰਦੇ ਸੀ। ਚਾਹ ਬਣ ਗਈ, ਇਲਾਇਚੀ ਪਾਤੀ। ਇਹਨੂੰ ਹੁਣ ਤਾਹਾਂ ਲਵਾਵਾਂਗੇ ਅਸੀਂ ਜਾਂ ਵੇਖਾਂਗੇ। ਰਸੋਈ 'ਚ ਵੀ ਔਖਾ ਹੀ ਹੁੰਦਾ ਕੰਮ ਕਰਨ ਦਾ। ਤੇ ਉਰਵਸ਼ੀ ਨੇ ਅੱਜ ਕੀਤੀ ਪਾਠ ਪੂਜਾ, ਪਾਠ ਨਹੀਂ ਮਤਲਬ ਕਿ ਧੂਪ ਬੱਤੀਆਂ ਜੋਤਾਂ ਲਾਈਆਂ ਤੇ ਅਸੀਂ ਕੰਮ ਵੰਡਿਆ ਹੋਇਆ ਹੈਗਾ। ਸਵੇਰੇ ਉੱਠ ਕੇ ਸਾਰਾ ਕੰਮ ਕਰੂੰਗੀ ਤੇ ਉਰਵਸ਼ੀ ਕਰੂਗੀ ਜੋਤ ਬੱਤੀ, ਠੀਕ ਹੈ ਜੀ। ਤੇ ਜੇ ਮੈਂ ਕਰੂੰਗੀ ਜੋਤ ਬੱਤੀ ਤੇ ਨਹਾਉਣ ਤੋਂ ਬਾਅਦ ਫਿਰ ਮੈਥੋਂ ਬਈ ਕੰਮ ਨਹੀਂ ਹੁੰਦਾ ਹੈਗਾ ਘਰ ਦਾ। ਇਸ ਕਰਕੇ ਹੁਣ ਨਹਾਤੀ ਆ ਮੈਂ, ਸਾਰਾ ਕੰਮ ਕੀਤਾ ਘਰ ਦਾ, ਝਾੜੂ, ਪੋਚਾ, ਭਾਂਡੇ, ਡਸਟਿੰਗ। ਤੇ ਰੋਟੀ ਬਣਾਊਗੀ ਹੁਣ ਉਰਵਸ਼ੀ ਗੋਭੀ ਵਾਲੇ ਪਰੌਂਠੇ। ਕੱਲ੍ਹ ਵੀ ਬਣਾਏ ਸੀ ਤੇ ਅੱਜ ਵੀ ਬਣਾਊਗੀ। ਬਿਊਟੀ ਸੁੱਤੀ ਪਈ ਆ। ਗਿਫਟੀ ਦੇ ਹੋਇਆ ਪਿਆ ਪਥਰੀ ਵਾਲਾ ਦਰਦ ਤੇ ਉਹ ਗਿਆ ਗਾ ਮਾਸਟਰ ਨਾਲ ਦਿਖਾਉਣ ਵਾਸਤੇ ਮੰਗੇ ਡਾਕਟਰ ਨੂੰ। ਤੇ ਹੋ ਗਿਆ ਮੈਨੂੰ ਲੱਗਦੀ 4-5 ਮਹੀਨੇ ਬਾਅਦ ਦਰਦ ਹੋਇਆ ਫੇਰ ਗਿਫਟੀ ਦੇ। ਸੂਟ ਨਹੀਂ ਪਾਇਆ ਅੱਜ ਤੂੰ ਗਰਮ? ਨੀ ਕੁਕੜੀ, ਨੀ ਕੁਕੜੀਏ। ਅੱਖਾਂ ਨਹੀਂ ਧੋਤੀਆਂ ਅੱਜ ਤੇਰੀਆਂ, ਧੋਨੀ ਆ ਮੈਂ ਠਹਿਰ ਕੇ, ਧੁੱਪ 'ਚ ਨਿਕਲਣ ਦੇ। ਸਿੱਧੀ ਸਕੂਲ ਤੋਂ ਇੱਧਰ ਆ ਗਈ ਆ। ਅੱਜ ਸੀਗਾ ਸੈਟਰਡੇ। ਕਿਹੜਾ ਸੈਟਰਡੇ ਸੀ ਕੁੜੀ ਅੱਜ?
ਨਹੀਂ ਨਹੀਂ, ਥਰਡ ਹੈ।
ਥਰਡ ਹੈ। ਥਰਡ ਸੈਟਰਡੇ ਸੁਟਰਡੇ ਸੀ ਭੈਣੇ ਇਹਨਾਂ ਦਾ, ਪਤਾ ਨਹੀਂ ਕਿਹੜਾ ਸੀਗਾ ਅੱਜ ਹੈ। ਤੇ ਅੱਜ ਇਹ ਕਹਿੰਦੀ ਮੈਂ ਜਾਨੀ ਆ ਭਾਬੀ ਕੋਲੇ, ਆਵਦੀ ਭਾਬੀ ਕੋਲੇ ਆਈ ਹੋਈ ਅੱਜ। ਅੱਜ ਕੁਛ ਲੈਣਾ ਹੋਣਾ ਪਰੀ ਨੇ, ਤਾਂ ਹੀ ਆਈ ਆ। ਐਹੈ, ਪਰੀ ਕੀ ਲੈਣਾ?
ਉਹ ਲੱਡੂ ਗੋਪਾਲ।
ਆਹੋ, ਪਰੀ ਦੇ ਗੇੜੇ ਤੇ ਗੇੜੇ ਵੱਜਦੇ ਆ।
ਅੱਛਾ, ਤਾਂ ਆਈ ਆ ਪਰੀ।
ਆ ਮੈਂ ਵੀ ਕਿਹਾ ਕੋਈ ਗੱਲਬਾਤ ਅੱਜ ਪਰੀ ਤਾਂ ਐ ਆਉਂਦੀ ਨਹੀਂ ਸਾਡੇ ਘਰੇ। ਪਰੀ ਦੇ ਤਾਂ ਭਾਂਡੇ ਰਹਿੰਦੇ ਆ, ਲੱਡੂ ਗੋਪਾਲ ਦੇ ਲਈ ਸੀ ਮੈਂ, ਉਹ ਰਹਿ ਗਏ ਸੀਗੇ ਹਨਾ।
ਤੇ ਉਹ ਡਰੈਸ ਪਾਈ ਸੀਗੀ, ਫੋਟੋ ਭੇਜੀ।
ਗਰਮ ਕੱਪੜੇ ਪਾ ਰਹੀ ਲੱਡੂ ਗੋਪਾਲ ਜੀ ਦੇ? ਤੇ ਫੋਟੋ ਫੋਟੋ ਤਾਂ ਭੇਜ ਮਾੜੀ ਮੋਟੀ।
ਟੋਕਰੀ।
ਟੋਕਰੀ ਤਾਂ ਪਰ ਆਈ ਗਈ ਸੀ, ਆਪੇ ਲਿਆਂਦੀ ਨਹੀਂ।
ਲਿਆਂਦੀ ਐ।
ਨਾ ਨਾ।
ਮਾਸੀ ਨੇ ਦਿਖਾਈ।
ਲਿਆਂਦੀ ਨਹੀਂ ਭੈਣੇ ਟੋਕਰੀ, ਉੱਥੇ ਮੈਂ ਰੱਖਿਆ ਸੀ, ਉਧੜੀ ਪਈ ਸੀ ਥੋੜੀ ਜੀ ਤੇ ਦੂਜੀ ਦੁਕਾਨ।
ਲੱਗਦਾ ਕਿ ਉਹ ਆ ਵੀ ਟੋਕਰੀ।
ਕੋਈ ਨਹੀਂ, ਇੱਥੋਂ ਲਿਆ ਇੱਕ। ਤੂੰ ਕਿਹੜਾ ਲੈ ਕੇ ਜਾਨੀ ਕਿਤੇ ਕਾਨਾ ਜੀ ਨੂੰ?
ਨਹੀਂ, ਮੈਂ ਕਿਤੇ ਨਹੀਂ।
ਕਿੱਥੇ ਬਿਠਾਉਣੀ ਹੁੰਨੀ ਆ?
ਤੁਸੀਂ ਰੱਖਿਆ ਕਿੱਥੇ ਹੋਇਆ?
ਮੈਂ ਉਧਰ ਮੰਮਾ ਵਾਲੇ ਕਮਰੇ
ਆਸੇ ਪਾਸੇ ਕਿਤੇ ਬਿਠਾਉਣੀ ਹੁੰਨੀ ਆ?
ਮੰਦਰ 'ਚ।
ਅੰਦਰ ਚ ਬਿਠਾਉਣੀ ਹੁੰਨੀ?
ਹੁਣ ਤਾਂ ਨਾ ਧੁੱਪ ਵੀ ਲਵਾਉਣੀ ਆ ਕੱਪੜੇ।
ਅੱਛਾ, ਸੁਣਿਆ ਸੀਗਾ ਕੀ?
ਪਰੀ ਨੇ ਨਾ ਸਾਡੇ ਨਾ ਇੱਕ ਛੋਟੇ ਜਿਹੇ ਉਹ ਰੱਖੇ ਨੇ ਕ੍ਰਿਸ਼ਨ ਕਨ੍ਹਈਆ ਜੀ, ਤੇ ਜ਼ੀਰੋ ਸਾਈਜ਼ ਆ ਹਨਾ, ਜ਼ੀਰੋ ਆ। ਤੇ ਇਹਨੇ ਦੇਣਾ ਦੀ ਮਾਸੀ ਦੀ ਕੁੜੀ ਨੂੰ, ਮੈਂ ਕਿਹਾ ਵੀ 5 ਨੰਬਰ ਦਾ ਲਿਆਓ ਵਸ਼ੀ ਕਹਿੰਦੀ, ਤੇ ਇਹਨੇ ਪ੍ਰਾਣ ਪ੍ਰਤਿਸ਼ਠਾ ਕਰਾਈ ਹੈ, ਪਰ ਉਹ ਦਿੰਦੇ ਨਹੀਂ ਹੁੰਦੇ ਕਿਸੇ ਨੂੰ। ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਨਾਲ ਰੱਖੀ ਉਹਨੂੰ, ਲੋਕਾਂ ਦੇ ਘਰੋਂ ਲੈ ਕੇ ਜਾਇਆ ਕਰ ਤੇ ਆਪਦੇ ਸਹੁਰੇ ਲੈ ਕੇ ਜਾਈਂ। ਕਹਿੰਦੀ ਹਾਂ ਨਾਲ ਲੈ ਕੇ ਜਾ, ਮੈਂ ਤੂੰ ਵਿਆਹ ਕਰਾਉਣਾ ਗਾ। ਇਹਨੂੰ ਐਂ ਲੱਗਿਆ ਕਿਤੇ ਵੀ ਨਾਨੀ ਘਰੇ ਲੈ ਕੇ ਜਾਣਾ। ਇਹਦਾ ਮਤਲਬ ਪਰੀ ਨੇ ਵਿਆਹ ਕਰਾਉਣਾ ਹੈ।
ਨਹੀਂ, ਮੈਨੂੰ ਐਂ ਲੱਗਿਆ ਵੀ ਤੁਸੀਂ ਐਂ ਕਹਿੰਦੇ ਕਿ ਨਾਨੀ ਘਰੇ ਜਾਏਂਗੀ ਤਾਂ ਲੈ ਕੇ
ਮੈਂ ਕਿਹਾ ਸੀ, ਮੈਂ ਕਿਹਾ ਸਹੁਰੇ ਵੀ ਆਪਦੇ ਨਾਲ ਲੈ ਕੇ ਜਾਈ। ਇੱਥੇ ਕਿਹਨੇ ਸੇਵਾ ਕਰਨੀ ਹੈ ਵਿਚਾਰੇ ਬਾਬੇ ਦੀ, ਹਨਾ? ਹੁਣ ਕੋਟੀ ਸਵੈਟਰ ਪਾ ਕੇ ਢੱਕ ਕੇ ਰੱਖਿਆ।
ਹਾਂਜੀ।
ਵੀਡੀਓ ਭੇਜੀ ਮੈਨੂੰ ਗਰੁੱਪ 'ਚ ਪਾ ਕੇ, ਚੰਗਾ?
ਠੀਕ।
ਐ ਵਾਲੀ ਬਣਾਈ, ਐ ਵਾਲੀ, ਫਿਰ ਮੈਂ ਇਹ 'ਚ ਪਾਉਂਗੀ। ਚੰਗਾ, ਐ ਰੱਖ ਕੇ ਬਣਾਈ। ਮਾੜੀ ਮੋਟੀ ਪਾ ਦਿਆ ਕਰ ਵਿੱਚ ਕਰਕੇ, ਤੂੰ ਉਹ ਬਣਾਉਂਦੀ, ਸੇਵਾ ਕਰਦੀ। ਤੇ ਕੱਪੜਾ ਲੀੜਾ ਪਾ ਕੇ ਰੱਖਿਆ ਹੁੰਦਾ ਤਾਂ ਕਰ ਦਿਆ ਕਰ। ਤੇ ਫਿਰ ਸਹੁਰੇ ਫਿਰ ਲੈ ਕੇ ਜਾਣਾ ਪਊਗਾ, ਛੱਡ ਕੇ ਨਹੀਂ ਜਾਂਦੇ ਹੁੰਦੇ।